ਟਰੱਕ ਯੂਨੀਅਨ ਸਮਾਣਾ ਦੇ ਸਮੂਹ ਟਰੱਕ ਅਪਰੇਟਰਾਂ ਅਤੇ ਡਰਾਈਵਰ ਭਾਈਚਾਰੇ ਵੱਲੋਂ ਜਸਦੀਪ ਸਿੰਘ ਜੌਲੀ ਨੂੰ ਸਰਬਸੰਮਤੀ ਨਾਲ ਟਰੱਕ ਯੂਨੀਅਨ ਸਮਾਣਾ ਦਾ ਪ੍ਰਧਾਨ ਥਾਪਿਆ ਗਿਆ। ਇਸ ਮੌਕੇ ਸਮੂਹ ਭਾਈਚਾਰੇ ਅਤੇ ਮੈਨੇਜਰ ਵਿਨੋਦ ਬੱਬਰ ਵੱਲੋਂ ਨਵੇਂ ਬਣੇ ਪ੍ਰਧਾਨ ਨੂੰ ਵਧਾਈ ਦਿੱਤੀ ਅਤੇ ਮੂੰਹ ਮਿੱਠਾ ਕਰਵਾਇਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਧਾਨ ਜੌਲੀ ਨੇ ਕਿਹਾ ਕਿ ਸਮਾਣਾ ਇੰਡਸਟਰੀ ਨਾਲ ਇੱਕ ਬੈਠਕ ਦੌਰਾਨ ਗੱਲਬਾਤ ਕੀਤੀ ਜਾਵੇਗੀ, ਤਾਂ ਜੋ ਬਾਹਰੋਂ ਆਈਆਂ ਗੱਡੀਆਂ ਨੂੰ ਛੱਡ ਪਹਿਲ ਦੇ ਆਧਾਰ ਤੇ ਯੂਨੀਅਨ ਤੋਂ ਗੱਡੀ ਲਈ ਜਾਵੇ, ਤਾਂ ਜੋ ਸਮਾਣਾ ਟਰਾਂਸਪੋਰਟ ਦਾ ਕੰਮ ਚੱਲ ਸਕੇ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਵਾਨ ਥਰੇਜਾ ਨਾਲ ਸ਼ਾਮ ਬਜਾਜ ਦੀ ਸਮਾਣਾ ਤੋਂ ਰਿਪੋਰਟ।
ਮੈਨੇਜਰ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਜੌਲੀ ਜੀ ਨੂੰ ਮਤਲਬ ਟਰੱਕ ਯੂਨੀਅਨ ਦਾ ਪ੍ਰਧਾਨ ਥਾਪਿਆ ਗਿਆ?
ਇਹ ਸਾਡੀ ਟਰੱਕ ਯੂਨੀਅਨ ਵਾਸਤੇ ਬਹੁਤ ਵਧੀਆ ਕੰਮ ਹੋਇਆ ਹੈ ਤੇ ਅਸੀਂ ਸਾਰੇ ਵੱਖ-ਵੱਖ ਸੰਸਥਾਵਾਂ ਤੋਂ ਜਿੰਨੇ ਵੀ ਲੋਕ ਆਏ ਨੇ, ਸਾਡੇ ਟਰੱਕ ਯੂਨੀਅਨ ਤੋਂ ਵੀ ਜਾਂ ਬਾਹਰੋਂ ਅੰਦਰੋਂ ਕਿੱਥੋਂ ਵੀ ਸਾਰੇ ਸੰਗਤਾਂ ਆਈਆਂ ਨੇ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਸਭ ਤੋਂ ਪਹਿਲੇ ਤਾਂ ਤੁਹਾਨੂੰ ਪ੍ਰਧਾਨ ਬਣਨ ਤੇ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਬਾਈ ਜੀ, ਬਹੁਤ ਬਹੁਤ।
ਇਹ ਮਤਲਬ ਤੁਹਾਨੂੰ ਇਹ ਕਿਹਦਾ ਧੰਨਵਾਦ ਕਰੋਗੇ ਤੁਸੀਂ, ਕਿਹਦੀ ਬਦੌਲਤ ਅੱਜ ਤੁਹਾਨੂੰ ਪ੍ਰਧਾਨਗੀ ਮਿਲੀ ਹੈ?
ਧੰਨਵਾਦ ਕਰਦੇ ਹਾਂ ਜੀ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਦਾ, ਮੰਤਰੀ ਸਾਹਿਬ ਦਾ, ਗੱਜੂ ਮਾਜਰਾ ਸਾਹਿਬ ਦਾ ਤੇ ਆਪਣਾ ਜਿੰਨੇ ਸਾਰੇ ਪਿਆਰ ਕਰਨ ਵਾਲੀ ਜਨਤਾ, ਸਾਰੇ ਟਰੱਕ ਆਪਰੇਟਰ ਨੇ, ਉਹਨਾਂ ਦੇ ਸਦਕਾ ਹੀ ਆ ਜੀ। ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ ਤਹਿ ਦਿਲੋਂ।
ਇਹ ਤੁਹਾਨੂੰ ਸਰਬਸੰਮਤੀ ਨਾਲ ਬਣਾਇਆ ਗਿਆ ਜੀ, ਕੋਈ ਇਲੈਕਸ਼ਨ ਹੋਏ ਨੇ ਜੀ ਤੁਹਾਡੇ?
ਨਹੀਂ, ਸਰਬਸੰਮਤੀ ਨਾਲ ਬਣਾਇਆ ਗਿਆ ਜੀ।
ਹੋਰ ਤੁਸੀਂ ਆਪਣੇ ਟਰੱਕ ਯੂਨੀਅਨ ਡਰਾਈਵਰ ਵੀਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਇਹੀ ਦੇਣਾ ਚਾਹੁੰਦਾ ਜੀ, ਸਹਿਯੋਗ ਦਿਓ। ਸਾਰਾ ਕੰਮ ਜਿਵੇਂ ਪਹਿਲਾਂ ਚੱਲਦਾ ਸੀ ਪਿਛਲੇ ਸਮੇਂ, ਉਹ ਵੀ ਚਲਾਵਾਂਗੇ ਪੂਰਾ, ਉਦੋਂ ਵੀ ਵਧੀਆ ਢੰਗ ਨਾਲ ਚਲਾਵਾਂਗੇ। ਇਹਨਾਂ ਦੇ ਸਾਥ ਨਾਲ ਹੀ ਚੱਲਣਾ ਜੀ।
ਹੋਰ ਤੁਹਾਡੇ ਵੱਲੋਂ ਕੀ ਕੀ ਉਪਰਾਲੇ ਕੀਤੇ ਜਾਣਗੇ ਜੀ, ਪ੍ਰਧਾਨਗੀ ਥਾਪੀ ਗਈ ਹੈ ਤੁਹਾਨੂੰ?
ਉਪਰਾਲੇ ਤਾਂ ਇੰਡਸਟਰੀ ਨਾਲ ਮੀਟਿੰਗ ਕਰਕੇ ਦੇਖਦੇ ਹਾਂ, ਜੋ ਕੋਈ ਉਹਨਾਂ ਦੇ ਸਮੱਸਿਆ ਉਹ ਸੁਣੀਆਂ ਜਾਣਗੀਆਂ, ਹੱਲ ਕਰਿਆ ਜਾਊ। ਜੋ ਕੋਈ ਆਪਰੇਟਰਾਂ ਨੂੰ ਸਮੱਸਿਆ ਉਹ ਸੁਣੀਆਂ ਜਾਣਗੀਆਂ, ਸਾਰਾ ਹੱਲ ਕਰਕੇ ਜੀ ਕੰਮ ਨੂੰ, ਰੁਜ਼ਗਾਰ ਆ ਲੋਕਾਂ ਦਾ, ਮਿਲਣਾ ਚਾਹੀਦਾ, ਹੱਕ ਬਣਦਾ, ਜੋ ਹੱਕ ਉਹ ਦਵਾਵਾਂਗੇ ਜੀ।
ਕਈ ਵਾਰੀ ਅਸੀਂ ਦੇਖਿਆ ਗੱਡੀਆਂ ਖੰਨੇ ਤੋਂ ਆਉਂਦੀਆਂ ਨੇ, ਇੱਥੇ ਖਾਲੀ ਹੁੰਦੀਆਂ ਨੇ ਤੇ ਦੂਜੀ ਫੈਕਟਰੀ 'ਚ ਮਾਲ ਭਰ ਕੇ ਲੈ ਜਾਂਦੀਆਂ ਨੇ, ਉਹਦੇ ਲਈ ਤੁਹਾਨੂੰ ਘਾਟਾ ਤਾਂ ਪੈਂਦਾ ਹੀ ਹੈ ਜੀ।
ਘਾਟਾ ਜੀ, ਇਹੀ ਗੱਲ ਦੀ ਤਾਂ ਸਮੱਸਿਆ ਜੀ, ਇਹੀ ਗੱਲ ਦੀ ਲੜਾਈ ਹੈ। ਪਹਿਲਾਂ ਵੀ ਇੰਡਸਟਰੀ ਨਾਲ ਇਹੀ ਗੱਲ ਦਾ ਰੋਸ ਸੀ, ਇਹੀ ਮਸਲਾ ਹੱਲ ਕਰਦੇ ਆ ਜੀ।
ਤੁਸੀਂ ਕਿੰਨੀ ਦੇਰ 'ਚ ਇਸ ਮਸਲੇ ਦਾ ਹੱਲ ਕਰ ਦੋਗੇ?
ਕਰਦੇ ਜੀ ਕੋਈ 10-15 ਦਿਨਾਂ 'ਚ। ਜਲਦ ਤੋਂ ਜਲਦ, ਜਲਦ ਤੋਂ ਜਲਦ ਕਰਦੇ ਆ ਜੀ।
ਭਾਈ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਇੱਕ ਮਿੱਤਰ ਨੂੰ ਅੱਜ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਇਆ ਗਿਆ ਹੈ?
ਮੈਂ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਣਾ ਜੀ। ਔਰ ਮੈਂ ਇਹ ਆਸ ਰੱਖਦਾ, ਲੋਕਾਂ ਨੂੰ ਵਿਸ਼ਵਾਸ ਵੀ ਦਿਵਾਨਾ ਕਿ ਅੱਜ ਤੋਂ 3-4 ਪਹਿਲੋਂ, 5-6 ਮਹੀਨੇ ਪਹਿਲੋਂ ਜੋ ਆਪਾਂ ਲੋਕਾਂ ਨੂੰ ਕੰਮ ਦਿੱਤਾ ਸੀ, ਉਸ ਤੋਂ ਵੀ ਵੱਧ ਕੰਮ ਦਵਾਵਾਂਗੇ। ਔਰ ਜੌਲੀ ਦੇ ਨਾਲ ਡਟ ਕੇ ਖੜੇ ਹਾਂ ਔਰ ਖੜੇ ਵੀ ਰਹਾਂਗੇ। ਜੋ ਬਾਹਰ ਦੀਆਂ ਗੱਡੀਆਂ ਆਉਂਦੀਆਂ, ਉਹਦਾ ਵੀ ਅਸੀਂ ਬੈਠ ਕੇ ਮਸਲਾ ਹੱਲ ਕਰਾਂਗੇ, ਇੰਡਸਟਰੀ ਨਾਲ ਮੀਟਿੰਗ ਕਰਾਂਗੇ, ਉਹਨਾਂ ਨੂੰ ਭਰਨ ਤੋਂ ਰੋਕਾਂਗੇ। ਸਾਡੀਆਂ ਲੋਕਲ ਟਰੱਕ ਯੂਨੀਅਨ ਦੇ ਜਿਹੜੀਆਂ ਗੱਡੀਆਂ ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਮਾਲ ਦਵਾਵਾਂਗੇ। ਉਹ ਤੋਂ ਜਿਹੜਾ ਫਾਲਤੂ ਮਾਲ ਹੋਏਗਾ, ਉਹ ਬਾਹਰ ਦੀ ਗੱਡੀ ਨੂੰ ਬਾਅਦ ਚ ਭਰਿਆ ਜਾਏਗਾ, ਪਹਿਲਾਂ ਟਰੱਕ ਯੂਨੀਅਨ ਦੀ ਗੱਡੀ ਸਭ ਤੋਂ ਪਹਿਲ ਦੇ ਆਧਾਰ ਤੇ ਭਰੀ ਜਾਏਗੀ।